ਅੱਜ FATEHGARH SAHIB ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ ਮੈਂ ਆਇਆ, ਪਿੰਡ ਸਲੇਮਪੁਰ ਦੇ ਵਿੱਚ, ਔਰ ਸਾਡੇ ਉਮੀਦਵਾਰ ਨੇ ਸਰ ਜਸਪਾਲ ਸਿੰਘ ਦਾਦੂ ਮਾਜਰਾ, ਸਾਬਕਾ ਸਰਪੰਚ ਵੀ ਨੇ, ਔਰ ਸਾਡੀ ਸਾਰੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਔਰ ਵਾਰਸ ਪੰਜਾਬ ਦੀ ਇਹਨਾਂ ਦੀ ਮਦਦ ਤੇ ਆ ਔਰ ਇਹਨਾਂ ਦੇ ਨਾਲ ਖੜੀ ਆ। ਮੈਂ ਸਮਝਦਾ ਕਿ ਲੋਕ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾਉਣ ਦੇ ਰੌ ਵਿੱਚ ਨੇ, ਕਿਉਂਕਿ ਕੋਈ ਵੀ ਵਰਕਰ, ਕਿਸੇ ਵੀ ਪਾਰਟੀ ਦਾ ਵਰਕਰ ਰਾਜਸੀ ਬੰਧੂਆ ਮਜ਼ਦੂਰਾਂ ਵਾਂਗ ਨਹੀਂ ਬਣਨਾ ਚਾਹੁੰਦਾ ਔਰ ਹਰ ਪਾਰਟੀ ਦਾ ਵਰਕਰ ਆਜ਼ਾਦਾਨਾ ਤੌਰ ਤੇ ਆਪਣੇ ਲੀਡਰ ਚੁਣਨ ਦੀ ਆਸ ਕਰਦਾ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਸਰਕਾਰ ਨੇ ਜਿਸ ਤਰ੍ਹਾਂ ਜ਼ਬਰਦਸਤੀ ਗੁੰਡਾਗਰਦੀ ਕਰਕੇ, ਧੱਕਾ ਕਰਕੇ ਕਾਗਜ਼ ਦਾਖਲ ਕਰਨ ਤੋਂ ਰੋਕਣ ਦੇ ਯਤਨ ਕੀਤੇ ਨੇ ਔਰ ਉਸ ਧੱਕੇ ਤੇ ਨਿਆਂ ਦਾ ਬਦਲਾ ਆਜ਼ਾਦ ਉਮੀਦਵਾਰਾਂ ਨੂੰ ਵੋਟਾਂ ਪਵਾ ਕੇ ਪਾ ਕੇ ਸਾਰੀਆਂ ਪੰਜਾਬ ਦੀਆਂ ਰਾਜਸੀ ਧਿਰਾਂ ਨੂੰ ਇੱਕ ਸੁਨੇਹਾ ਦੇਣਾ ਚਾਹੀਦਾ ਮੌਕੇ ਦੀ ਸਰਕਾਰ ਨੂੰ ਕਿ ਇਸ ਤਰ੍ਹਾਂ ਦੇ ਧੱਕੇ ਤੇ ਨਿਆਂ ਨੂੰ, ਜ਼ਬਰਦਸਤੀ ਨੂੰ ਲੋਕ ਬਰਦਾਸ਼ਤ ਨਹੀਂ ਕਰਦੇ। ਅੰਮ੍ਰਿਤ ਛਕਾਉਣਾ ਕੋਈ ਪਾਪ ਨਹੀਂ, ਅੰਮ੍ਰਿਤ ਛਕਾਉਣਾ ਕੋਈ ਗੁਨਾਹ ਨਹੀਂ ਹੈ। ਅੰਮ੍ਰਿਤ ਛਕਾਉਣ ਵਾਲਿਆਂ ਤੇ NSA ਲਾਉਣਾ ਸਰਾਸਰ ਗਲਤ ਆ। ਔਰ ਫਿਰ ਹੁਣ ਇਕੱਲਾ ਅੰਮ੍ਰਿਤਪਾਲ ਨਹੀਂ ਬਲਕਿ 15 ਲੱਖ ਵੋਟਰ ਜਿਨ੍ਹਾਂ ਨੇ ਉਹਨੂੰ MP ਬਣਾਇਆ, ਉਹਨਾਂ ਦੀ ਜਿਹੜੀ ਵਰਡਿਕਟ ਆ ਉਹਦੀ ਵੀ ਤੋਹੀਨ ਕੀਤੀ ਜਾ ਰਹੀ ਆ। ਸੋ ਜੇ ਜੰਮੂ ਕਸ਼ਮੀਰ ਵਿੱਚ ਲੱਗੇ NSA ਤੇ ਪੈਰੋਲ ਮਿਲ ਸਕਦੀ ਆ, ਤਾਂ ਫਿਰ ਪੰਜਾਬ ਵਿੱਚ ਅੰਮ੍ਰਿਤਪਾਲ ਤੇ ਲਾਏ NSA ਤੇ ਕਿਉਂ ਨਹੀਂ ਪੈਰੋਲ ਮਿਲਦੀ? ਇਹ ਸਵਾਲ ਦਾ ਜਵਾਬ ਵੀ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਨੂੰ ਦੇਣਾ ਪਏਗਾ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਮੈਂ ਸਮਝਦਾ ਕਿ ਲੋਕ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾਉਣ ਦੇ ਰੌ ਵਿੱਚ ਨੇ, ਕਿਉਂਕਿ ਕੋਈ ਵੀ ਵਰਕਰ, ਕਿਸੇ ਵੀ ਪਾਰਟੀ ਦਾ ਵਰਕਰ ਰਾਜਸੀ ਬੰਧੂਆ ਮਜ਼ਦੂਰਾਂ ਵਾਂਗ ਨਹੀਂ ਬਣਨਾ ਚਾਹੁੰਦਾ ਔਰ ਹਰ ਪਾਰਟੀ ਦਾ ਵਰਕਰ ਆਜ਼ਾਦਾਨਾ ਤੌਰ ਤੇ ਆਪਣੇ ਲੀਡਰ ਚੁਣਨ ਦੀ ਆਸ ਕਰਦਾ। ਸਾਰੀਆਂ ਸਿਆਸੀ ਪਾਰਟੀਆਂ ਨੂੰ ਅਸੀਂ ਅਪੀਲ ਵੀ ਕੀਤੀ ਆ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਸਰਕਾਰ ਨੇ ਜਿਸ ਤਰ੍ਹਾਂ ਜ਼ਬਰਦਸਤੀ ਗੁੰਡਾਗਰਦੀ ਕਰਕੇ, ਧੱਕਾ ਕਰਕੇ ਕਾਗਜ਼ ਦਾਖਲ ਕਰਨ ਤੋਂ ਰੋਕਣ ਦੇ ਯਤਨ ਕੀਤੇ ਨੇ ਔਰ ਉਸ ਧੱਕੇ ਤੇ ਨਿਆਂ ਦਾ ਬਦਲਾ ਆਜ਼ਾਦ ਉਮੀਦਵਾਰਾਂ ਨੂੰ ਵੋਟਾਂ ਪਵਾ ਕੇ ਪਾ ਕੇ ਸਾਰੀਆਂ ਪੰਜਾਬ ਦੀਆਂ ਰਾਜਸੀ ਧਿਰਾਂ ਨੂੰ ਇੱਕ ਸੁਨੇਹਾ ਦੇਣਾ ਚਾਹੀਦਾ ਮੌਕੇ ਦੀ ਸਰਕਾਰ ਨੂੰ ਕਿ ਇਸ ਤਰ੍ਹਾਂ ਦੇ ਧੱਕੇ ਤੇ ਨਿਆਂ ਨੂੰ, ਜ਼ਬਰਦਸਤੀ ਨੂੰ ਲੋਕ ਬਰਦਾਸ਼ਤ ਨਹੀਂ ਕਰਦੇ। ਔਰ ਮੈਂ ਸਮਝਦਾ ਕਿ ਇਹ ਚੋਣਾਂ ਜਿਹੜੀਆਂ ਨੇ ਭਵਿੱਖ ਦੀ ਚੰਗੀ ਲੀਡਰਸ਼ਿਪ ਲਿਆਉਣ ਵਿੱਚ ਸਹਾਇਕ ਹੋ ਸਕਦੀਆਂ ਨੇ ਜੇ ਆਜ਼ਾਦ ਉਮੀਦਵਾਰਾਂ ਦੀ ਲੋਕ ਮਦਦ ਕਰਨਗੇ, ਕਿਉਂਕਿ ਜਿਹੜਾ ਵੀ ਲੀਡਰ ਕਿਸੇ ਸਿਆਸੀ ਪਾਰਟੀ ਦੀ ਮਜਬੂਰੀ ਕਰਕੇ, ਸਿਆਸੀ ਪਾਰਟੀ ਦੇ ਦਬਾਅ ਕਰਕੇ ਬਣਾਇਆ ਜਾਊਗਾ, ਉਹ ਕਦੇ ਵੀ ਲੋਕਾਂ ਦੀ ਪਸੰਦ ਨਹੀਂ ਹੋ ਸਕਦਾ ਔਰ ਲੋਕਾਂ ਦੀ ਅਸਲੀ ਪਸੰਦ ਆਜ਼ਾਦ ਉਮੀਦਵਾਰ ਹੋ ਸਕਦੇ ਨੇ ਜੇ ਆਜ਼ਾਦਾਨਾ ਤੌਰ ਤੇ ਉਹਨਾਂ ਨੂੰ ਵੋਟ ਪਾਉਣ ਦਾ ਮੌਕਾ ਮਿਲੇ। ਸੋ ਮੈਂ ਸਮਝਦਾ ਕਿ ਅੱਜ FATEHGARH SAHIB ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ ਮੈਂ ਆਇਆ, ਪਿੰਡ ਸਲੇਮਪੁਰ ਦੇ ਵਿੱਚ, ਔਰ ਸਾਡੇ ਉਮੀਦਵਾਰ ਨੇ ਸਰ ਜਸਪਾਲ ਸਿੰਘ ਦਾਦੂ ਮਾਜਰਾ, ਸਾਬਕਾ ਸਰਪੰਚ ਵੀ ਨੇ, ਔਰ ਸਾਡੀ ਸਾਰੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਔਰ ਵਾਰਸ ਪੰਜਾਬ ਦੀ ਇਹਨਾਂ ਦੀ ਮਦਦ ਤੇ ਆ ਔਰ ਇਹਨਾਂ ਦੇ ਨਾਲ ਖੜੀ ਆ। ਅਮਰਿੰਦਰ ਸਿੰਘ ਲਿਬੜਾ ਜੀ, ਕਰਨੈਲ ਸਿੰਘ ਪੰਜੋਲੀ ਜੀ, ਰਣਵੀਰ ਸਿੰਘ ਪੁਨੀਆ ਜੀ ਔਰ ਮਨਦੀਪ ਸਿੰਘ ਤਰਖਾਣ ਮਾਜਰਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਹੈਪੀ ਜੀ ਜਨਰਲ ਸਕੱਤਰ ਨੇ। ਸਾਰੀ ਟੀਮ ਜਾਣੀ ਇੱਕ ਮੁੱਠ ਹੋ ਕੇ, ਇੱਕ ਜੁੱਟ ਹੋ ਕੇ ਜਸਪਾਲ ਸਿੰਘ ਦੀ ਜੀਪ ਚੋਣ ਨਿਸ਼ਾਨ ਤੇ ਮੋਹਰਾਂ ਲਾ ਲਾ ਕੇ ਜਿਤਾਉਣ ਦੇ ਵਿੱਚ ਇੱਕ ਲਹਿਰ ਪੈਦਾ ਕਰ ਰਹੀ ਆ। ਸੋ ਅੱਜ ਦਾ ਇਕੱਠ ਜਿਹੜਾ ਸਲੇਮਪੁਰ 'ਚ ਹੋਇਆ, ਇਸ ਗੱਲ ਦਾ ਪ੍ਰਤੀਕ ਹੈ।
ਨਵਜੋਤ ਕੌਰ ਸਿੱਧੂ ਪਾਰਟੀ ਦੇ ਵਿੱਚੋਂ ਕੱਢੇ ਗਏ, ਕੀ ਕਹਿਣਾ ਚਾਹੋਗੇ ਕਾਂਗਰਸ?
ਦੇਖੋ, ਨਵਜੋਤ ਸਿੰਘ ਸਿੱਧੂ ਦਾ ਮਾਮਲਾ ਪਾਰਟੀ ਦਾ ਨਿੱਜੀ ਮਾਮਲਾ ਤੇ ਪਾਰਟੀ ਨੇ ਆਪਣੇ ਤਰੀਕੇ ਨਾਲ ਕੀ ਐਕਸ਼ਨ ਲਿਆ ਜਾਂ ਲੈਣਾ ਚਾਹੀਦਾ ਸੀ, ਉਹਨਾਂ ਦੀ ਆਪਣੀ ਡਿਪੈਂਡ ਕਰਦਾ, ਸਾਡਾ ਕੋਈ ਸਰੋਕਾਰ ਨਹੀਂ ਹੈ। ਪਰ ਕਾਂਗਰਸ ਦਾ ਇੱਕ ਕਿਸਮ ਦਾ ਪੜਦੇ ਕਾਂਗਰਸ ਦੇ ਜ਼ਰੂਰ ਨੰਗੇ ਕੀਤੇ ਨੇ।
ਜਿਹੜੀ 328 ਲੋਕਾਂ ਨੂੰ ਲੈ ਕੇ ਜਿਹੜੀ ਸਜ਼ਾ ਹੋਈ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਮੈਂ ਸਮਝਦਾ ਕਿ ਇਸ ਤੇ ਬਦਕਿਸਮਤੀ ਆ, ਮੰਦਭਾਗੀ ਆ ਵੀ ਇਸ ਕਿਸਮ ਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਈ ਐਸਜੀਪੀਸੀ ਦੇ ਕਿਸੇ ਅਧਿਕਾਰੀ ਜਾਂ ਕਰਮਚਾਰੀ ਤੇ ਇਸ ਤਰ੍ਹਾਂ ਦੀਆਂ ਉਂਗਲਾਂ ਉੱਠਣ, ਔਰ ਇਹਦੇ ਲਈ ਮੈਂ ਸਮਝਦਾ ਮੌਜੂਦਾ ਪ੍ਰਬੰਧ ਜਿਹੜਾ ਜ਼ਿੰਮੇਵਾਰ ਆ, ਸਹੀ ਮਾਇਨਿਆਂ ਵਿੱਚ ਮੌਜੂਦਾ ਪ੍ਰਬੰਧ ਨੂੰ ਇਹਦੀ ਜਾਂਚ ਕਰਕੇ ਸਹੀ ਤੱਥ ਸਾਹਮਣੇ ਲਿਆ ਕੇ ਮੈਂ ਸਮਝਦਾ ਇਹ ਸੱਚਾਈ ਜਿਹੜੀ ਆ ਲੋਕਾਂ ਦੇ ਸਾਹਮਣੇ ਰੱਖਣ ਦੀ ਲੋੜ ਸੀ, ਜਿਹੜੀ ਨਾ ਰੱਖੀ ਤੇ ਹੁਣ ਸਰਕਾਰ ਨੇ ਐਕਸ਼ਨ ਲਿਆ ਜਿਹੜਾ ਗਲਤ ਲਿਆ, ਇੱਕ ਕਿਸਮ ਦਾ ਸਿਆਸੀ ਲਾਹਾ ਲੈਣ ਲਈ ਲਿਆ।
ਮਤਲਬ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ?
ਅੱਜ ਪੰਜਾਬ ਲਾਵਾਰਸ ਹੋਇਆ ਪਿਆ, ਅੱਜ ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ। ਪੰਜਾਬ ਦੇ ਵਿੱਚ ਭੈ ਦਾ ਵਾਤਾਵਰਨ ਆ, ਪੰਜਾਬ ਦੇ ਵਿੱਚ ਇੱਕ ਕਿਸਮ ਦਾ ਗੈਂਗਸਟਰ ਵਾਰ ਜਿਹੜੀ ਚੱਲ ਰਹੀ ਆ, ਮਾਰ ਧਾੜ ਚੱਲ ਰਹੀ ਆ, ਲੁੱਟਾਂ ਖੋਹਾਂ ਦਾ ਔਰ ਫਿਰੌਤੀਆਂ ਦਾ, ਡਕੈਤੀਆਂ ਦਾ ਦੌਰ ਜਿਹੜਾ ਚੱਲ ਰਿਹਾ, ਉਹ ਪੰਜਾਬ ਨੂੰ ਬੜੀ ਚਿੰਤਾ ਵਿੱਚ ਲਿਜਾ ਰਿਹਾ। ਜਿੱਥੇ ਪੰਜਾਬ ਦਾ ਕਾਨੂੰਨ ਵਿਵਸਥਾ ਡਾਵਾਂਡੋਲ ਆ, ਉੱਥੇ ਆਰਥਿਕ ਵਿਵਸਥਾ ਵੀ ਡਾਵਾਂਡੋਲ ਆ। ਪੰਜਾਬ ਦੇ ਖਜ਼ਾਨੇ 'ਚੋਂ ਪੰਜਾਬ ਦੇ ਵਿਕਾਸ ਲਈ ਪਿਛਲੇ 4 ਸਾਲਾਂ 'ਚ 5 ਰੁਪਈਏ ਵੀ ਖਰਚ ਨਹੀਂ ਕੀਤੇ ਗਏ। ਪੰਜਾਬ ਦਾ ਖਜ਼ਾਨਾ ਕੇਜਰੀਵਾਲ ਨੂੰ ਹੈਲੀਕਾਪਟਰ ਦੇ ਝੂਟੇ ਦਵਾਉਣ ਲਈ ਜਾਂ ਸੜਕਾਂ 'ਤੇ ਵੱਡੇ ਵੱਡੇ ਬੋਰਡ ਫਲੈਕਸ ਲਾਉਣ ਲਈ ਹੀ ਖਰਚਿਆ ਗਿਆ।
ਨਵਜੋਤ ਕੌਰ ਸਿੱਧੂ ਤੁਹਾਡੇ ਸੰਪਰਕ ਦੇ ਵਿੱਚ ਆਉਣਗੇ ਕਿ ਤੁਹਾਡੀ ਪਾਰਟੀ ਨਾਲ ਜੁੜਨ ਲਈ ਕੋਈ ਗੱਲਬਾਤ?
ਨਹੀਂ, ਨਵਜੋਤ ਕੌਰ ਸਿੱਧੂ ਨਾਲ ਸਾਡਾ ਕੋਈ ਨਿੱਜੀ ਸੰਪਰਕ ਨਹੀਂ ਹੈ। ਹਾਲ ਦੀ ਘੜੀ ਤਾਂ ਉਹ ਕਾਂਗਰਸ ਪਾਰਟੀ ਵਿੱਚ ਹੀ ਕੰਮ ਕਰਦੇ ਸੀ। ਅੱਗੇ ਉਹਨਾਂ ਨੇ ਕਿਹੜੀ ਪਾਰਟੀ ਜਾਣਾ, ਕੀ ਕਰਨਾ, ਇਹ ਉਹਨਾਂ ਦਾ ਆਪਣਾ ਫੈਸਲਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਤੀਜੀ ਵਾਰ ਲਾਈ ਸੀ, ਸੁਣਵਾਈ ਹੋਈ ਸੀ, ਪਰ ਕੀ ਕਿਵੇਂ ਦਾ ਹੋ ਰਿਹਾ ਮਤਲਬ ਕਿਵੇਂ ਦੇ ਸੀ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਮਲੇ ਤੇ ਸਰਕਾਰ ਬਹੁਤ ਜ਼ਿਆਦਤੀ ਕਰ ਰਹੀ ਹੈ, ਬੜਾ ਧੱਕਾ ਕਰ ਰਹੀ ਹੈ। ਪਹਿਲੀ ਗੱਲ ਤਾਂ ਐਨਐਸਏ ਲਾਉਣਾ ਹੀ ਗਲਤ ਸੀ। ਅੰਮ੍ਰਿਤ ਛਕਾਉਣਾ ਕੋਈ ਪਾਪ ਨਹੀਂ, ਅੰਮ੍ਰਿਤ ਛਕਾਉਣਾ ਕੋਈ ਗੁਨਾਹ ਨਹੀਂ ਹੈ। ਅੰਮ੍ਰਿਤ ਛਕਾਉਣ ਵਾਲਿਆਂ ਤੇ ਐਨਐਸਏ ਲਾਉਣਾ ਸਰਾਸਰ ਗਲਤ ਆ। ਔਰ ਫਿਰ ਹੁਣ ਕੱਲਾ ਅੰਮ੍ਰਿਤਪਾਲ ਨਹੀਂ, ਬਲਕਿ 15 ਲੱਖ ਵੋਟਰ ਜਿਨ੍ਹਾਂ ਨੇ ਉਹਨੂੰ MP ਬਣਾਇਆ, ਉਹਨਾਂ ਦੀ ਜਿਹੜੀ ਵਰਡਿਕਟ ਆ, ਉਹਦੀ ਵੀ ਤੋਹੀਨ ਕੀਤੀ ਜਾ ਰਹੀ ਆ। ਸੋ ਜੇ ਜੰਮੂ ਕਸ਼ਮੀਰ ਵਿੱਚ ਲੱਗੇ ਐਨਐਸਏ ਤੇ ਪੈਰੋਲ ਮਿਲ ਸਕਦੀ ਆ, ਤਾਂ ਫਿਰ ਪੰਜਾਬ ਵਿੱਚ ਅੰਮ੍ਰਿਤਪਾਲ ਤੇ ਲਾਏ ਐਨਐਸਏ ਤੇ ਕਿਉਂ ਨਹੀਂ ਪੈਰੋਲ ਮਿਲਦੀ? ਇਹ ਸਵਾਲ ਦਾ ਜਵਾਬ ਵੀ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਨੂੰ ਦੇਣਾ ਪਏਗਾ। ਸੋ ਕਾਨੂੰਨ ਆਪਣੇ ਹੱਥ 'ਚ ਲੈ ਕੇ ਮਨਮਰਜ਼ੀਆਂ ਕਰਕੇ ਮੈਂ ਸਮਝਦਾ ਇੱਕ ਗਲਤ ਪਿਰਤ ਸੂਬਾ ਤੇ ਕੇਂਦਰ ਸਰਕਾਰ ਪਾ ਰਹੀ ਹੈ, ਜਿਹੜੀ ਸਰਾਸਰ ਗਲਤ ਆ, ਔਰ ਇਹਦੇ ਨਾਲ ਬੇਗਾਨੇਪਨ ਦੀ ਭਾਵਨਾ ਸਾਡੇ 'ਚ ਪੈਦਾ ਹੋ ਰਹੀ ਆ, ਜਿਹੜੀ ਇੱਕ ਸੁਖਾਵੇਂ ਵਾਤਾਵਰਨ ਲਈ ਨੁਕਸਾਨਦਾਇਕ ਹੋਏਗੀ।